ਜਾਂ ਰੂਸ ਦੀ ਲੋੜ ਬਣ ਗਈ ਹੈ, ਉਹ ਵੱਖੋ-ਵੱਖ ਮੁਲਕਾਂ ਚੋਂ ਮਨੁੱਖੀ ਤਸਕਰੀ ਕਰਵਾ ਰਿਹਾ? ਕੀ ਉੱਥੇ ਦੀ ਸਰਕਾਰੀ ਧਿਰਾਂ, ਸੱਤਾਧਾਰੀ ਧਿਰ, ਏਜੰਸੀਆਂ, ਪੁਲਿਸ ਫੋਰਸ, ਫੌਜ ਇਹ ਕਿਸੇ ਨੈਟਵਰਕ ਨਾਲ ਤਾਲਮੇਲ 'ਚ ਹੈ? ਕਾਰਨ CBI ਨੇ ਮਨੁੱਖੀ ਤਸਕਰੀ ਦੇ ਰੂਸ ਭੇਜਣ ਦੇ ਅਜਿਹੇ ਮਾਮਲਿਆਂ ਨਾਲ ਸੰਬੰਧਿਤ 13 ਥਾਵਾਂ ਤੇ ਛਾਪੇਮਾਰੀ ਕੀਤੀ ਹੈ। CBI ਨੇ ਚੰਡੀਗੜ੍ਹ, ਦਿੱਲੀ, ਮੁੰਬਈ, ਚੇਨਈ, ਅੰਬਾਲਾ ਇਹਨਾਂ ਥਾਵਾਂ ਤੇ, ਹੋਰ ਤਿਰੂਪੁਰਮ, ਹੋਰ ਕਿੰਨੀਆਂ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ ਹੈ। ਸੋ ਉਸ ਛਾਪੇਮਾਰੀ ਦੇ ਵਿੱਚ 13 ਥਾਵਾਂ ਤੋਂ ਬਾਅਦ 50 ਲੱਖ ਤੋਂ ਵੱਧ ਨਕਦੀ ਦਾ ਮਿਲਣਾ, ਡਿਜੀਟਲ ਚੀਜ਼ਾਂ ਦਾ ਮਿਲਣਾ, ਲੈਪਟਾਪ ਮਿਲ ਗਏ ਜੀ, ਮੋਬਾਈਲ ਫੜ ਹੋ ਗਏ ਜੀ, ਕੰਪਿਊਟਰ ਫੜ ਹੋ ਗਏ ਜੀ, ਡਿਸਕਾਂ ਫੜ ਹੋ ਗਈਆਂ ਜੀ, ਆਹ ਕਾਗਜ਼ ਪੱਤਰ ਮਿਲ ਗਏ ਜੀ, ਆਹ ਪਾਸਪੋਰਟ ਪਏ ਨੇ ਜੀ, ਆਹ ਫਾਈਲਾਂ ਪਈਆਂ ਨੇ, ਆਹ ਵੀਜ਼ੇ ਵਾਲਾ ਕੰਮ ਪਿਆ ਜੀ, ਸਾਰਾ ਕੁਝ, ਕਾਫੀ ਕੁਝ ਬਰਾਮਦ ਹੋਇਆ ਤੇ ਦਰਜਨ ਤੋਂ ਵੱਧ ਲੋਕ ਪੁੱਛਗਿੱਛ ਲਈ ਹਿਰਾਸਤ 'ਚ ਲਏ ਨੇ। ਤੇ ਇਹਦੇ ਵਿੱਚੋਂ ਇਹ ਗੱਲ ਵੀ ਉੱਭਰ ਕੇ ਆਈ ਕਿ ਜਿਹੜਾ ਇਹ ਨੈਟਵਰਕ ਕੰਮ ਕਰਦਾ ਹੈ, ਉਹਦਾ ਟਾਰਗੇਟ ਹੈ ਕਿ ਪੰਜਾਬ, ਹਰਿਆਣਾ ਜਾਂ ਦਿੱਲੀ ਜਾਂ ਹੋਰ ਵੱਖ-ਵੱਖ ਸੂਬਿਆਂ 'ਚੋਂ ਉਹ ਨੌਜਵਾਨ ਚੱਕੋ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ।